ਲੋ ਵੀ ਮਿੱਤਰੋ, Guru Randhawa ਵਾਲਾ ਮਸਲਾ ਵੀ ਹੁਣ ਹੱਲ ਹੋ ਗਿਆ ਹੈ। Guru Randhawa ਨੇ ਸਿੱਧੂ ਮੂਸੇਵਾਲੇ ਦੇ ਬਾਰੇ ਇੱਕ ਪੋਸਟ ਸਾਂਝੀ ਕਰ ਦਿੱਤੀ ਆ। ਜੀ ਹਾਂ ਦੋਸਤੋ, ਆਪਣਾ ਗਾਣਾ ਰਿਲੀਜ਼ ਹੋਣ ਦੇ ਕੁਝ ਸਮੇਂ ਬਾਅਦ Guru Randhawa ਨੇ ਆਪਣੇ Instagram ਤੇ ਇੱਕ ਪੋਸਟ ਪਾ ਕੇ ਗੱਲਬਾਤ ਸਾਂਝੀ ਕੀਤੀ। ਇਸ ਗੱਲਬਾਤ ਦੇ ਵਿੱਚ Guru Randhawa ਅਖੀਰ ਦੇ ਵਿੱਚ ਲਿਖਦਾ ਆ, ਸਭ ਤੋਂ ਪਹਿਲਾਂ ਤਾਂ ਲਿਖਦਾ ਹੈ ਕਿ ਸਕਿਨੀ ਆਊਟ ਨਾਓ, ਮੇਰਾ ਰਾਖਾ ਕਲਗੀਆਂ ਵਾਲਾ ਆ, ਦੁਨੀਆ ਤੋਂ ਕੀ ਲੈਣਾ, ਐਂ ਲਿਖ ਕੇ ਫਿਰ ਲਿਖਦਾ ਹੈ let's not assume things and let's support each and other, ਵੀ ਇੱਕ ਦੂਜੇ ਨੂੰ ਸਪੋਰਟ ਕਰੀਏ, ਲੱਤਾਂ ਨਾ ਖਿੱਚੀਏ, #ਲਵ। ਇਹਨੂੰ ਪਤਾ ਹੁਣ ਮੁਕਾਬਲਾ ਤਾਂ ਹੋਣਾ ਨਹੀਂ ਮੂਸੇ ਵਾਲੇ ਜੱਟ ਦੇ ਨਾਲ, ਕਿਉਂਕਿ ਟੀਜ਼ਰ ਨੇ ਹੀ ਗਾਣਾ ਪਿੱਛੇ ਛੱਡ ਦਿੱਤਾ ਆ। ਜੀ ਹਾਂ ਦੋਸਤੋ, ਅਤੇ ਹੁਣ 2 ਮਿਲੀਅਨ ਕਮੈਂਟਸ ਕਰਨੇ ਨੇ, ਗਾਣਾ ਤੁਹਾਡੇ ਸਾਹਮਣੇ ਹਾਜ਼ਰ। ਜਿਹੜੇ ਵੀ ਗਾਣਾ ਸੁਣਨਾ ਚਾਹੁੰਦੇ ਹੋ ਫਟਾਫਟ ਜਾ ਕੇ ਉੱਥੇ ਕਮੈਂਟ ਕਰੋ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲੀ Instagram ਦੇ ਉੱਤੇ। ਧੰਨਵਾਦ।